ਝਿੰਜਰ ਸਾਹਿਬ, ਮੌਜੂਦਾ ਸਰਕਾਰ ਕਹਿੰਦੀ ਹੈ ਕਿ ਤੁਸੀਂ ਵਿਕਾਸ ਕੀਤਾ ਨਹੀਂ, ਸਾਨੂੰ ਕਰਨ ਨਹੀਂ ਦੇ ਰਹੇ।
ਵਿਕਾਸ ਕਰਨ ਨਾ, ਵਿਕਾਸ ਦੇ ਨਾਂ ਤੇ ਡਰਾਮਾ ਨਾ ਨਾ ਕਰਨ।
ਕੇਜਰੀਵਾਲ ਤੇ ਉਹਦਾ ਰੁਪਈਏ ਕਮਾਉਂਦਾ ਹੋਵੇ, ਉਮਰ ਵੀ ਜ਼ਿਆਦਾ ਹੋਈ ਹੋਵੇ
ਜ਼ਮੀਨ ਜੱਟ ਦਾ ਗਹਿਣਾ, ਜੱਟ ਦੀ ਮਾਂ, ਜੱਟ ਦਾ ਜਿੰਦ ਜਾਨ ਹੁੰਦੀ ਆ। ਜ਼ਿਮੀਂਦਾਰਾਂ ਨੂੰ ਤੁਸੀਂ ਕਹਿੰਦੇ ਹੋ ਕਿ ਲੈਂਡ ਪੂਲਿੰਗ ਅਸੀਂ ਅਕਵਾਇਰ ਕਰਕੇ ਉਹਨਾਂ ਨੂੰ ਹਜ਼ਾਰ ਹਜ਼ਾਰ ਗਜ ਦੇ ਅਸੀਂ ਪਲਾਟ ਦੇਵਾਂਗੇ, ਪਲਾਟਾਂ ਨੂੰ ਜਿੱਤਣਾ ਸੀ।
ਤੇ ਸਾਰਾ ਪਰਿਵਾਰ, ਸਾਰੇ ਰਿਸ਼ਤੇਦਾਰ ਅਰਦਾਸਾਂ ਕਰਦੇ ਆ ਵੀ ਸੱਚੇ ਪਾਤਸ਼ਾਹ ਸਾਡੇ ਇਸ ਪੰਜਾਬ ਤੁਸੀਂ 4 ਸਾਲ ਹੋ ਗਏ ਲੁੱਟਣ ਲੱਗੇ ਹੋਏ ਹੋ, ਹੁਣ ਤੁਸੀਂ ਨਹੀਂ ਬਚਣਾ, ਤੁਸੀਂ ਗਏ।
ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਅੱਜ ਹੁੰਕਾਰ ਭਰੀ ਆ ਕਿ ਐਦਾਂ ਨਹੀਂ ਜ਼ਮੀਨਾਂ ਤੁਸੀਂ ਖੋਹ ਸਕਦੇ ਸਾਡੇ ਪੰਜਾਬ ਦੇ ਕਿਸਾਨਾਂ ਦੀਆਂ। ਤੁਸੀਂ ਦੇਖੋ ਮੀਂਹ ਪੈਣ ਦੇ ਬਾਵਜੂਦ ਕਿੱਡਾ ਵੱਡਾ ਇਕੱਠ।
ਪੰਜਾਬ ਦੇ ਲੋਕ ਮਨ ਬਣਾ ਚੁੱਕੇ ਨੇ ਬਈ ਆਮ ਆਦਮੀ ਪਾਰਟੀ ਵਾਲਿਆਂ ਨੂੰ ਜਲਦੀ ਤੋਂ ਜਲਦੀ।
ਆਹ ਸੜਕ ਦੇਖ ਲਓ, ਸਾਰਾ ਸਿਰੇ ਤੱਕ ਭਰਿਆ ਹੋਇਆ। ਵਰਦੇ ਮੀਂਹ ਦੇ ਵਿੱਚ ਸਾਰੇ akali dal ਦੇ ਜਿਹੜੇ ਯੋਧੇ ਨੇ ਉਹ ਖੜੇ ਨੇ ਕਿ ਹਨੇਰੀ ਆਵੇ, ਝੱਖੜ ਆਵੇ, ਜੇਲ੍ਹਾਂ ਜਾਣਾ ਪਵੇ, ਪਰਚੇ ਕਰਾਉਣੇ ਪੈਣ, ਪਰ ਕਿਸਾਨਾਂ ਦੀ ਲੜਾਈ ਹਿੱਕ ਡਾਹ ਕੇ akali dal ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਵਿੱਚ ਲੜੂ।
ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ ਹਾਂ।
ਸਰਦਾਰ
ਇਸ ਵਕਤ ਲੁਧਿਆਣੇ ਦੇ ਵਿੱਚ ਮੌਜੂਦ ਆ, ਜਿੱਥੇ ਕਿ ਲੈਂਡ ਪੂਲਿੰਗ ਪਾਲਿਸੀ ਤਹਿਤ 24,311 ਏਕੜ ਜ਼ਮੀਨ ਸਰਕਾਰ ਨੇ ਅਕਵਾਇਰ ਕਰਨੀ ਆ, ਪਰ ਸ਼੍ਰੋਮਣੀ akali dal ਦੇ ਵੱਲੋਂ ਉਸ ਲੈਂਡ ਪੂਲਿੰਗ ਨੀਤੀ ਦਾ ਵਿਰੋਧ ਕੀਤਾ ਜਾ ਰਿਹਾ।
ਰਘਵੀਰ ਸਿੰਘ ਜੀ, ਸਾਡੇ ਸਾਰੇ ਸਰਕਲ ਜਥੇਦਾਰ ਸਾਹਿਬਾਨ, ਉਹਨਾਂ ਦੇ ਨਾਲ ਆਏ ਹੋਏ ਸਾਰੀ ਸਮੁੱਚੀ ਗਿੱਲ ਹਲਕੇ ਦੀ ਲੀਡਰਸ਼ਿਪ,
ਅੱਜ ਵੱਡਾ ਧਰਨਾ ਲਾਇਆ, ਸੁਖਬੀਰ ਸਿੰਘ ਬਾਦਲ ਪ੍ਰਧਾਨ ਦੀ ਅਗਵਾਈ ਦੇ ਵਿੱਚ ਧਰਨਾ ਲਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੋੜੇ ਦਿਨ ਪਹਿਲਾਂ ਮੇਰੀ ਆਰਗੂਮੈਂਟ ਹੋ ਰਹੀ ਸੀਗੀ ਆਮ ਆਦਮੀ ਪਾਰਟੀ ਦੇ ਲੀਡਰ ਨਾਲ।
ਕੁਝ ਸਮੇਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਵੀ ਪਹੁੰਚਣਗੇ, ਪਰ ਇਸ ਵਕਤ ਲੁਧਿਆਣੇ ਦੇ ਡੀਸੀ ਦਫ਼ਤਰ ਅੱਗੇ ਵੱਡਾ ਇਕੱਠ ਹੋ ਚੁੱਕਿਆ, ਜਿੱਥੇ ਬਹੁਤ ਵੱਡਾ ਕੇਡਰ ਇਸ ਵਕਤ ਅੱਜ ਸ਼੍ਰੋਮਣੀ akali dal ਦਾ ਪਹੁੰਚ ਚੁੱਕਿਆ ਤੇ ਇਸ ਗੱਲ ਦਾ ਵਿਰੋਧ ਕੀਤਾ ਜਾ ਰਿਹਾ।
ਮੈਨੂੰ ਕਹਿੰਦਾ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਾਲ ਦੇ ਵਿੱਚ ਇੰਨੀਆਂ ਸਹੂਲਤਾਂ ਲੋਕਾਂ ਨੂੰ ਦੇ ਦੇਣੀਆਂ ਨੇ
ਇਹ ਗੱਲ ਆਖੀ ਜਾ ਰਹੀ ਹੈ ਕਿ ਜਿਹੜੀ ਲੈਂਡ ਪੂਲਿੰਗ ਨੀਤੀ ਆ ਉਹ ਰੱਦ ਕੀਤੀ ਜਾਵੇ। ਬਹੁਤ ਵੱਡਾ ਇਕੱਠ ਕੀਤਾ ਹੋਇਆ।
ਬਈ ਲੋਕ ਸਭ ਨੂੰ ਵੋਟਾਂ ਪਾਉਣਗੇ।
ਤਾਂ ਸਾਡੇ ਨਾਲ ਇਸ ਵਕਤ ਯੂਥ akali dal ਦੇ ਪ੍ਰਧਾਨ ਸਰਬਜੀਤ ਝਿੰਜਰ ਵੀ ਮੌਜੂਦ ਨੇ।
ਮੈਂ ਉਹਨੂੰ ਇੱਕ ਗੱਲ ਸੁਣਾਈ,
ਝਿੰਜਰ ਸਾਹਿਬ, ਮੌਜੂਦਾ ਸਰਕਾਰ ਕਹਿੰਦੀ ਹੈ ਕਿ ਤੁਸੀਂ ਵਿਕਾਸ ਕੀਤਾ ਨਹੀਂ, ਸਾਨੂੰ ਕਰਨ ਨਹੀਂ ਦੇ ਰਹੇ।
ਮੈਂ ਕਿਹਾ ਬਈ ਜਿਸ ਤਰ੍ਹਾਂ
ਵਿਕਾਸ ਕਰਨ ਨਾ, ਵਿਕਾਸ ਦੇ ਨਾਂ ਤੇ ਡਰਾਮਾ ਨਾ ਨਾ ਕਰਨ ਤੇ ਵਿਕਾਸ ਦੇ ਨਾਂ ਤੇ ਪੰਜਾਬ ਨੂੰ ਲੁੱਟਣ ਨਾ, ਵਿਕਾਸ ਦੇ ਨਾਂ ਤੇ ਕਿਸਾਨਾਂ ਦੇ ਹੱਕ ਨਾ ਮਾਰਨ, ਉਹਨਾਂ ਦੀ ਜ਼ਮੀਨ ਨੂੰ, ਜ਼ਮੀਨ ਜੱਟ ਦਾ ਗਹਿਣਾ, ਜੱਟ ਦੀ ਮਾਂ, ਜੱਟ ਦਾ ਜਿੰਦ ਜਾਨ ਹੁੰਦੀ ਆ।
ਕੇਜਰੀਵਾਲ ਤੇ ਉਹਦਾ ਸਾਰਾ ਲੋਟੂ ਟੋਲਾ ਪੰਜਾਬ ਨੂੰ ਲੁੱਟਣ ਲੱਗਿਆ ਹੋਇਆ, ਇਸੇ ਤਰ੍ਹਾਂ ਜੇ ਕੋਈ ਬਜ਼ੁਰਗ ਕਿਸੇ ਪਰਿਵਾਰ ਦੇ ਵਿੱਚ ਬਹੁਤ ਰੁਪਈਏ ਕਮਾਉਂਦਾ ਹੋਵੇ, ਉਮਰ ਵੀ ਜ਼ਿਆਦਾ ਹੋਈ ਹੋਵੇ ਤੇ ਉਹ ਬਿਮਾਰ ਹੋ ਜਵੇ
ਤੇ ਤੁਸੀਂ ਜ਼ਮੀਨ ਜਿਹੜਾ ਜ਼ਿਮੀਂਦਾਰ ਆ, ਤੇ ਅੱਜ ਜ਼ਿਮੀਂਦਾਰਾਂ ਨੂੰ ਤੁਸੀਂ ਕਹਿੰਦੇ ਹੋ ਕਿ ਲੈਂਡ ਪੂਲਿੰਗ ਅਸੀਂ ਅਕਵਾਇਰ ਕਰਕੇ ਉਹਨਾਂ ਨੂੰ ਹਜ਼ਾਰ ਹਜ਼ਾਰ ਗਜ ਦੇ ਅਸੀਂ ਪਲਾਟ ਦੇਵਾਂਗੇ, ਪਲਾਟਾਂ ਨੂੰ ਜਿੱਤਣਾ ਸੀ।
ਤੇ ਸਾਰਾ ਪਰਿਵਾਰ, ਸਾਰੇ ਰਿਸ਼ਤੇਦਾਰ ਅਰਦਾਸਾਂ ਕਰਦੇ ਆ ਵੀ ਸੱਚੇ ਪਾਤਸ਼ਾਹ ਸਾਡੇ ਇਸ ਬਜ਼ੁਰਗ ਨੂੰ ਠੀਕ ਕਰ ਦੇ।
ਕਦੋਂ ਉਹਨਾਂ ਦੀ ਕੀਮਤ ਬਣੇਗੀ, ਕਦੋਂ ਉਹ ਡਿਵੈਲਪ ਹੋਏਗਾ ਏਰੀਆ, ਕਦੋਂ ਉੱਥੇ ਪਾਰਕਾਂ ਬਣਨਗੀਆਂ, ਉਹਨੂੰ 2 ਦਹਾਕੇ ਤੋਂ ਵੱਧ ਸਮਾਂ ਲੱਗ ਜਾਣਾ, ਜਦ ਤੱਕ ਇੱਕ ਪੀੜ੍ਹੀ ਲੰਘ ਜਾਂਦੀ ਆ।
ਪਰ ਉਹ ਠੀਕ ਨਹੀਂ ਹੁੰਦਾ। ਜਦੋਂ ਹਸਪਤਾਲ ਦੇ ਬੱਸ ਤੋਂ ਬਾਹਰ ਗੱਲ ਹੋ ਜਾਂਦੀ ਹੈ, ਜਵਾਬ ਦੇ ਦਿੰਦੇ ਨੇ। ਫਿਰ ਉਹ ਪਰਿਵਾਰ
ਸੋ ਇਹ ਡਰਾਮਾ ਹੈ ਟੋਟਲ।
ਕਦੇ ਪੰਡਿਤ ਜੀ ਕੋਲ ਜਾ ਕੇ ਪੁੱਛਦੇ ਆ, ਕਦੇ ਕਿਤੇ ਅਰਦਾਸਾਂ ਕਰਦੇ ਆ, ਕਦੇ ਕਿਤੇ ਕਰਦੇ ਆ, ਕੀੜੇ ਨੂੰ ਤਿਲ ਚੌਲੇ ਵੀ ਪਾਉਂਦੇ ਨੇ, ਮਾਂ ਵੀ ਪਰਵਾਹ ਕਰਦੇ ਨੇ ਜਲ ਦੇ ਵਿੱਚ, ਪਰ ਬਜ਼ੁਰਗ ਨਹੀਂ ਬਚਦਾ।
ਗੱਲ ਅਸਲ 'ਚ ਮੇਰੇ ਵੀਰ ਇਹ ਆ, ਇਹਨਾਂ ਨੂੰ ਪਤਾ ਵੀ 18 ਮਹੀਨੇ ਬਾਅਦ ਸਾਡਾ ਪੱਤਾ ਸਾਫ਼ ਹੈ। ਇਹ ਸਾਰੇ ਮਸਲੇ ਦੇ ਵਿੱਚੋਂ ਵੱਡੇ ਪੱਧਰ ਤੇ ਘਪਲਾ ਕਰਕੇ, ਵੱਡੇ ਪੱਧਰ ਤੇ ਪੈਸਾ ਇਕੱਠਾ ਕਰਕੇ ਵਾਪਸ ਜਾਣਾ ਚਾਹੁੰਦੇ ਨੇ।
ਮੈਂ ਕਿਹਾ ਵੀ ਇਸੇ ਤਰ੍ਹਾਂ ਤੁਸੀਂ ਹੁਣ ਜਿੰਨੀਆਂ ਮਰਜ਼ੀ ਸਹੂਲਤਾਂ ਦੇ ਲਿਓ ਪੰਜਾਬ ਨੂੰ, ਤੁਸੀਂ 4 ਸਾਲ ਹੋ ਗਏ ਲੁੱਟਣ ਲੱਗੇ ਹੋਏ ਹੋ, ਹੁਣ ਤੁਸੀਂ ਨਹੀਂ ਬਚਣਾ, ਤੁਸੀਂ ਗਏ।
ਉਹ ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਅੱਜ ਹੁੰਕਾਰ ਭਰੀ ਆ ਕਿ ਐਦਾਂ ਨਹੀਂ ਜ਼ਮੀਨਾਂ ਤੁਸੀਂ ਖੋਹ ਸਕਦੇ ਸਾਡੇ ਪੰਜਾਬ ਦੇ ਕਿਸਾਨਾਂ ਦੀਆਂ। ਤੁਸੀਂ ਦੇਖੋ ਮੀਂਹ ਪੈਣ ਦੇ ਬਾਵਜੂਦ ਕਿੱਡਾ ਵੱਡਾ ਇਕੱਠ, ਆਹ ਸੜਕ ਦੇਖ ਲਓ, ਸਾਰਾ ਸਿਰੇ ਤੱਕ ਭਰਿਆ ਹੋਇਆ।
ਪੰਜਾਬ ਦੇ ਲੋਕ ਮਨ ਬਣਾ ਚੁੱਕੇ ਨੇ ਬਈ ਆਮ ਆਦਮੀ ਪਾਰਟੀ ਵਾਲਿਆਂ ਨੂੰ ਜਲਦੀ ਤੋਂ ਜਲਦੀ ਵਿਹਲੇ ਕਰਨਾ।
ਸੋ ਇਹ ਦੱਸਦਾ ਕਿ ਕਿਸਾਨਾਂ ਦੇ ਦਿਲਾਂ 'ਚ ਦਰਦ ਆ ਤੇ ਕਿਸਾਨ ਪਹੁੰਚੇ ਨੇ, akali dal ਦੇ ਵਰਕਰ ਪਹੁੰਚੇ ਨੇ ਆਪਣੀ ਲੜਾਈ ਲੜਨ ਲਈ, ਆਪਣੀ ਜ਼ਮੀਨ ਬਚਾਉਣ ਲਈ।
ਹੁਣ ਤੁਸੀਂ ਦੇਖੋ ਵੀ ਅੱਜ ਵਰਦੇ ਮੀਂਹ ਦੇ ਵਿੱਚ ਇੱਥੇ ਖੜਨ ਲਈ ਜਗ੍ਹਾ ਨਹੀਂ, ਕਿੰਨਾ ਇਕੱਠ ਹੋਇਆ। ਜੇ ਕਿਤੇ ਅੱਜ ਵਰਸ਼ ਨਾ ਹੁੰਦੀ ਨਾ, ਤੁਸੀਂ ਨਜ਼ਾਰਾ ਦੇਖਦੇ ਤੇ ਪੰਜਾਬ ਜਿਹੜਾ ਲੁਧਿਆਣਾ ਚ ਬੰਦ ਹੋ ਜਾਣਾ ਸੀਗਾ।
ਸੁਖਬੀਰ ਸਿੰਘ ਬਾਦਲ ਜੀ ਥੋੜ੍ਹੇ ਸਮੇਂ 'ਚ ਪਹੁੰਚਣ ਵਾਲੇ ਨੇ। ਇਹ ਸੰਘਰਸ਼ ਅਜੇ ਸ਼ੁਰੂ ਹੋਇਆ, ਹਲੇ ਮਾਨ ਸਾਹਿਬ ਗੱਡੀ ਦਾ ਗੇਅਰ ਪਾਇਆ ਪਹਿਲਾ, ਜੋ ਜਿਵੇਂ ਜਿਵੇਂ ਸਪੀਡ ਵਧੂਗੀ ਤੈਨੂੰ ਦੱਸ ਦਿਆਂਗੇ ਕਿ ਕਿਸਾਨਾਂ ਦੀਆਂ ਜ਼ਮੀਨਾਂ ਐ ਨਹੀਂ ਤੁਸੀਂ ਖੋਹ ਸਕਦੇ।
ਸੋ ਜ਼ਮੀਨਾਂ ਜਿਹੜੀਆਂ ਅਕਵਾਇਰ ਹੋ ਰਹੀਆਂ ਨੇ, 62,000 ਏਕੜ ਜ਼ਮੀਨ ਅਕਵਾਇਰ ਕਰਨੀ ਚਾਹੁੰਦੇ ਨੇ ਇਹ। ਤੇ ਮੈਂ ਜ਼ਮੀਨ ਬਾਰੇ ਕੋਈ ਗੱਲ ਨਹੀਂ ਕਰਨੀ, ਇਸ ਕਰਕੇ ਨਹੀਂ ਕਰਨੀ ਕਿ ਸਾਡੀ ਸੀਨੀਅਰ ਲੀਡਰਸ਼ਿਪ ਨੇ ਜ਼ਮੀਨ ਬਾਰੇ ਗੱਲਾਂ ਕਰਨੀਆਂ ਨੇ।
ਤੇ ਪੰਜਾਬ ਸਰਕਾਰ ਤਾਂ ਇਹ ਵੀ ਕਹਿੰਦੀ ਹੈ ਕਿ ਜੇ ਕੋਈ ਵਲੰਟੀਅਰ ਬਣ ਕੇ ਦੇਣਾ ਚਾਹੁੰਦਾ ਦੇ ਦੇਵੇ, ਧੱਕੇ ਨਾਲ ਕਿਸੇ ਦੀ ਜ਼ਮੀਨ ਐਕਵਾਇਰ ਨਹੀਂ ਹੋਊ। ਉਹ ਕਹਿੰਦੇ
ਇਹ ਸਰਕਾਰ ਆ ਜਿਹੜੀ, ਇਹਦਾ ਇੱਕ ਸਾਲ ਹੋਰ ਰਹਿ ਗਿਆ ਜਿੰਨਾ ਵੈਸੇ ਅਸੀਂ ਇਹਨਾਂ ਨੂੰ ਲੁੱਟਣ ਨਹੀਂ ਦਵਾਂਗੇ, ਪਬਲਿਕ ਦੇ ਨਾਲ ਮੋਢੇ ਨਾਲ ਮੋਢੇ ਜੋੜ ਕੇ ਖੜਾਂਗੇ।
ਧੱਕਾ ਹੀ ਆ। ਜਦੋਂ ਤੁਸੀਂ ਨੋਟੀਫਿਕੇਸ਼ਨ ਕੱਢਤੇ, ਲੈਂਡ ਪੂਲਿੰਗ ਦਾ ਮਤਲਬ ਇਹ ਆ ਕਿ ਉੱਥੇ ਤੁਸੀਂ ਡਰ ਦਾ ਮਾਹੌਲ ਬਣਾ ਲਿੱਤਾ, ਤੁਸੀਂ ਜ਼ਮੀਨਾਂ ਵੇਚ ਨਹੀਂ ਸਕਦੇ, ਕਾਫੀ ਕੁਛ ਹੈ ਇਹਦੇ 'ਚ।
ਇੰਨੀ ਗੱਲ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ।
ਸੋ ਇਹ ਸਾਰਾ ਕੁਝ ਜਦੋਂ ਖੁੱਲ੍ਹ ਕੇ ਸਾਹਮਣੇ ਆ ਰਿਹਾ ਤਾਂ ਇਹ ਸਿਰਫ ਸਰਕਾਰ ਡਰਾਮਾ ਕਰ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤਾਂ ਪੰਜਾਬ ਸਰਕਾਰ ਦੇ ਵਿੱਚ ਜੋ ਕੁਝ ਚੱਲ ਰਿਹਾ ਕਿ ਜਿਸ ਤਰੀਕੇ ਅਨਮੋਲ ਗਗਨਮਾਨ ਅਸਤੀਫਾ ਦੇ ਜਾਂਦੇ ਨੇ, ਵਾਪਸ ਲੈ ਆਉਂਦੇ ਨੇ, ਉਸ ਨੂੰ ਕਿਵੇਂ ਦੇਖਦੇ ਹੋ?
ਮੈਂ ਬੇਨਤੀ ਕਰਦਾ ਕਿ ਜਿੰਨੇ ਅੱਗੇ ਖੜੇ ਆ ਮੇਰੇ ਵੀਰ ਸਤਿਕਾਰਯੋਗ, ਸਾਰੇ ਸਤਿਕਾਰਯੋਗ, ਥੋੜਾ ਥੋੜਾ ਪਿੱਛੇ ਹੋ ਜਾਓ, ਆਪਾਂ ਸਿਕਿਉਰਿਟੀ ਦੀ ਗੱਲ, ਥੋੜਾ ਥੋੜਾ।
ਉਹ ਵੀ ਰੌਲਾ ਪੈਸਿਆਂ ਦਾ ਹੀ ਆ, ਰੌਲਾ ਪੰਜਾਬ ਦਾ ਨਹੀਂ, ਰੌਲਾ ਹਿੱਸਿਆਂ ਦਾ।
ਬਹੁਤ ਹੀ ਸਤਿਕਾਰਯੋਗ ਨੇ, ਬੜੀ ਮਿਹਨਤ ਤੇ ਮੁਸ਼ੱਕਤ ਨਾਲ ਪਹੁੰਚੇ ਨੇ, ਸਾਰਿਆਂ ਦੇ ਚਰਨਾਂ 'ਚ ਬੈਠੀ ਆ।
ਹੋਰ ਬੀਬਾ ਦਾ ਦਿਲ ਐਵੇਂ ਨਹੀਂ ਭਰਿਆ ਆ, ਅਸਤੀਫਾ ਦਿਆ ਨਹੀਂ, ਅਸਤੀਫਾ ਲਿਆ ਅਗਲਿਆਂ ਨੇ, ਫੇਰ ਪਤਾ ਨਹੀਂ ਕੀ ਡੀਲ ਹੋਈ ਆ, ਫੇਰ ਵਾਪਸ ਮੋੜ ਤੇ ਆ।
ਥੋੜਾ ਥੋੜਾ ਪ੍ਰਸ਼ਾਸਨ ਜਿਵੇਂ ਕਹਿੰਦਾ ਮੰਨ ਜਵੇ ਗੱਲ। ਔਰ ਜੇ ਮੇਰੀ ਆਵਾਜ਼ ਸੁਣਦੇ ਹੋਣ ਜਿਹੜੇ ਬਾਹਰ ਸੜਕ ਤੇ ਖੜੇ ਨੇ, ਹੁਣ ਮੀਂਹ ਬੰਦ ਹੋ ਗਿਆ, ਪਰਵਾਹ ਨਾ ਕਰੋ, ਸਾਰੇ ਪੰਡਾਲ 'ਚ ਆਉਣ ਦੀ ਕਿਰਪਾ ਕਰੋ।
ਸੋ ਇਹ ਵੱਡਾ ਇਹਦੀ ਜਾਂਚ ਦਾ ਵਿਸ਼ਾ ਹੈ। ਮੋਹਾਲੀ ਏਰੀਆ ਤੁਸੀਂ ਪਤਾ ਕਰੋਗੇ ਤਾਂ ਬਹੁਤ ਵੱਡੇ ਦੋਸ਼ ਲੱਗ ਰਹੇ ਨੇ ਮੁੰਡੇ ਪਰਿਵਾਰ ਤੇ।
ਜਿਹੜੇ ਮੇਰੇ ਆਵਾਜ਼ ਸੁਣਦੇ ਨੇ, ਬਾਹਰ ਸਤਿਕਾਰਯੋਗ ਵੀਰ ਖੜੇ ਨੇ, ਵਰਕਰ ਸਾਹਿਬਾਨ ਬਾਹਰ ਸੜਕ ਤੇ, ਉਹ ਪੰਡਾਲ ਦੇ ਵਿੱਚ ਆਉਣ ਦੀ
ਕਹਿਣ ਵਾਲੇ ਤਾਂ 50-50 100-100 ਕਰੋੜ ਦੇ ਵੀ ਦੋਸ਼ ਲਾ ਰਹੇ ਨੇ ਵੀ ਐਡੇ ਵੱਡੇ ਘਪਲੇ ਨੇ ਉੱਥੇ।
ਤਾਂ ਇਸ ਮੁੱਦੇ ਦੇ ਉੱਤੇ ਪੰਜਾਬ ਸਰਕਾਰ ਇਹ ਕਹਿ ਰਹੀ ਹੈ ਕਿ ਪਹਿਲਾਂ ਵੀ ਕਲੋਨੀਆਂ ਕੱਟ ਹੁੰਦੀਆਂ ਸੀ, ਕੋਈ ਬਿਲਡਰ ਆ ਜਾਂਦਾ ਸੀ, ਕਲੋਨੀ ਕੱਟ ਕੇ ਪਰੇ ਜਾਂਦਾ ਸੀ, ਕੋਈ ਪਤਾ ਨਹੀਂ ਲੱਗਦਾ ਸੀਵਰੇਜ ਕਿੱਥੋਂ।
ਕਿਰਪਾ ਕਰਨ।
ਇਹ ਕਹਿੰਦੇ ਕਿ ਅਸੀਂ ਸਿੱਧੇ ਸਰਕਾਰੀ ਤੌਰ ਤੇ ਲੀਗਲ ਸਹੀ ਕੰਮ ਕਰ ਰਹੇ ਹਾਂ।
ਕੁਛ ਨਹੀਂ, bhagwant mann ਦੀਆਂ ਗੱਲਾਂ ਨੇ, ਗੱਲਾਂ ਦਾ ਕੜਾਹ ਬਣਾ ਕੇ ਮੁੱਖ ਮੰਤਰੀ ਬਣ ਗਿਆ, ਹੁਣ ਵੀ ਗੱਲਾਂ ਹੀ ਨੇ।
ਬਹੁਤ ਧੰਨਵਾਦ ਸਾਰਿਆਂ ਦਾ ਜਿਹੜੇ ਇੱਥੇ ਹੁਣ ਵੀ ਆ ਰਹੇ ਨੇ। ਹਜੇ ਤਾਂ ਜਥੇ ਇੱਧਰੋਂ ਬੜੇ ਵੱਡੇ ਵੱਡੇ ਆਉਣੇ ਨੇ, ਜਗਰਾਉਂ ਤੋਂ,
ਪੰਜਾਬੀ ਸਮਝ ਚੁੱਕੇ ਨੇ, ਹੁਣ ਉਹਦੀਆਂ ਗੱਲਾਂ 'ਚ ਨਹੀਂ ਆਉਣਗੇ।
ਜੇਕਰ ਇਸ ਤਰੀਕੇ ਕਿਸਾਨਾਂ ਦੀ ਜ਼ਮੀਨ ਐਕਵਾਇਰ ਹੁੰਦੀ ਹੈ ਤਾਂ akali dal ਡਟ ਕੇ ਲੜਾਈ ਲੜੇਗਾ।
ਰਾਏਕੋਟ ਤੋਂ, ਦਾਖੇ ਤੋਂ। ਸੋ ਮੈਂ ਹੁਣ ਬੇਨਤੀ ਕਰੂੰਗਾ ਸਰਦਾਰ ਜਗਮੀਤ ਸਿੰਘ ਜੀ ਸੋਢੀ, ਜੋ ਹਲਕਾ ਇੰਚਾਰਜ ਆਤਮਨਗਰ ਨੇ, ਉਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ।
ਆ ਹੋਰ ਕੀ ਆ, ਵਰਦੇ ਮੀਂਹ ਦੇ ਵਿੱਚ ਸਾਰੇ akali dal ਦੇ ਜਿਹੜੇ ਯੋਧੇ ਨੇ ਉਹ ਖੜੇ ਨੇ ਕਿ ਹਨੇਰੀ ਆਵੇ, ਝੱਖੜ ਆਵੇ, ਜੇਲ੍ਹਾਂ ਜਾਣਾ ਪਵੇ, ਪਰਚੇ ਕਰਾਉਣੇ ਪੈਣ, ਪਰ ਕਿਸਾਨਾਂ ਦੀ ਲੜਾਈ ਹਿੱਕ ਡਾਹ ਕੇ akali dal ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਵਿੱਚ ਲੜੂਗਾ।
ਥੋੜ੍ਹੇ ਸਮੇਂ ਦੇ ਵਿੱਚ ਪ੍ਰਧਾਨ ਜੀ ਆਉਣ ਵਾਲੇ ਨੇ, ਇਸ ਕਰਕੇ ਮੇਰੀ ਬੇਨਤੀ ਹੈ ਕਿ ਨਾਲ ਦੀ ਨਾਲ ਮੈਂ ਹਰੇਕ ਬੁਲਾਰੇ ਨੂੰ ਬੇਨਤੀ ਕਰਦਾ ਕਿ ਟਾਈਮ ਤੋਂ ਥੋੜ੍ਹਾ ਜਿਹਾ।
ਤਾਂ ਬਿਲਕੁਲ ਯੂਥ akali dal ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਉਹਨਾਂ ਦੇ ਨਾਲ ਇਸ ਮਸਲੇ ਦੇ ਉੱਪਰ ਲੈਂਡ ਪੂਲਿੰਗ ਨੀਤੀ ਖਿਲਾਫ ਜਿਹੜਾ ਧਰਨਾ ਲੱਗਿਆ ਉਸ ਦੇ ਖਿਲਾਫ ਉਸ ਦੇ ਬਾਬਤ ਗੱਲਬਾਤ ਕੀਤੀ। ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਦੇਖੋ ਵਰਦੇ ਮੀਂਹ ਦੇ ਵਿੱਚ ਕਿੰਨਾ ਕੇਡਰ ਸ਼੍ਰੋਮਣੀ akali dal ਦਾ ਇਸ ਵਕਤ ਮੌਜੂਦ ਆ ਜਿਹੜਾ ਲੁਧਿਆਣੇ ਧਰਨੇ ਦੇ ਵਿੱਚ ਪਹੁੰਚਿਆ ਹੋਇਆ।
ਬਹੁਤ ਹੀ ਸਤਿਕਾਰਯੋਗ ਮੰਚ ਤੇ ਬਿਰਾਜਮਾਨ ਸਰਦਾਰ ਦਲਜੀਤ ਸਿੰਘ ਜੀ ਚੀਮਾ ਸਾਹਿਬ,
ਉਹਨਾਂ ਇਹ ਵੀ ਕਿਹਾ ਕਿ ਜੇਕਰ ਸਾਡੇ ਤੇ ਪਰਚੇ ਪੈਣਗੇ, ਕੁਝ ਵੀ ਹੋਵੇ, ਪਰ ਅਸੀਂ ਇਹ ਲੜਾਈ ਅਖੀਰ ਤੱਕ ਲੜਾਂਗੇ।
ਸਰਦਾਰ ਮਹਿੰਦਰ ਸਿੰਘ ਗਰੇਵਾਲ ਸਾਹਿਬ, ਇਸ ਧਰਨਾ ਕਮੇਟੀ ਦੇ ਇੰਚਾਰਜ ਰਣਜੀਤ ਸਿੰਘ ਢਿੱਲੋਂ ਜੀ, ਜ਼ਿਲ੍ਹੇ ਦੇ ਪ੍ਰਧਾਨ ਭੁਪਿੰਦਰ ਸਿੰਘ ਢਿੱਲਾ ਜੀ ਔਰ ਸਾਰੇ ਹੀ ਸਤਿਕਾਰਯੋਗ ਮੇਰੇ ਤੋਂ ਸੀਨੀਅਰ ਮੇਰੇ ਸਾਥੀ ਸਾਹਿਬਾਨ, ਸ਼੍ਰੋਮਣੀ ਕਮੇਟੀ ਮੈਂਬਰ ਸਾਹਿਬਾਨ, ਹਲਕਾ ਇੰਚਾਰਜ ਸਾਹਿਬਾਨ, ਸਾਬਕਾ ਐਮਐਲਏ ਸਾਹਿਬਾਨ ਸਰਦਾਰ ਸ਼ਰਨਜੀਤ ਸਿੰਘ ਢਿੱਲੋਂ ਜੀ, ਸਾਬਕਾ ਮੰਤਰੀ ਸਾਹਿਬਾਨ, ਅਦਬ ਤੇ ਸਤਿਕਾਰ ਸਹਿਤ ਫਤਿਹ ਸਾਂਝੀ ਕਰਦਾ।
ਤੁਸੀਂ ਦੇਖੋ ਕਿ ਕਿੰਨਾ ਵੱਡਾ ਅੱਜ ਹਾਲਾਂਕਿ ਮੀਂਹ ਲੁਧਿਆਣੇ ਦੇ ਵਿੱਚ ਅੱਜ ਤੜਕਸਾਰ ਤੋਂ ਕਾਫੀ ਜ਼ਿਆਦਾ ਪੈ ਰਿਹਾ, ਪਰ ਉਸ ਵਰਦੇ ਮੀਂਹ ਦੇ ਵਿੱਚ ਵੀ ਪੂਰੇ ਪੰਜਾਬ ਤੋਂ ਬਹੁਤ ਸਾਰਾ ਕੇਡਰ ਸ਼੍ਰੋਮਣੀ akali dal ਦਾ ਪਹੁੰਚਿਆ, ਬਹੁਤ ਸਾਰੇ ਵਰਕਰ। ਇੱਥੋਂ ਤੱਕ ਕਿ ਉਹਨਾਂ ਇਹ ਵੀ ਕਿਹਾ ਕਿ ਕੁਝ ਹੀ ਸਮੇਂ ਦੇ ਵਿੱਚ ਜਿਹੜੇ akali dal ਦੇ ਸ਼੍ਰੋਮਣੀ akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਪਹੁੰਚ ਰਹੇ ਨੇ। ਪਰ ਇਸ ਵਕਤ ਸਿੱਧੇ ਤੌਰ ਤੇ ਕਿਹਾ ਗਿਆ ਕਿ ਪੰਜਾਬ ਦੀ ਲੜਾਈ, ਪੰਜਾਬ ਦੇ ਕਿਸਾਨਾਂ ਦੀ ਲੜਾਈ ਸ਼੍ਰੋਮਣੀ akali dal ਡਟ ਕੇ ਲੜੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਯਾਨੀ ਕਿ ਇੱਕ ਵੱਡਾ, ਹਾਲਾਂਕਿ ਇੱਕ ਧਰਨਾ ਪਹਿਲਾਂ ਵੀ ਸ਼੍ਰੋਮਣੀ akali dal ਦੇ ਵੱਲੋਂ ਇਹਨਾਂ ਪਿੰਡਾਂ ਦੇ ਵਿੱਚ ਲਗਾਇਆ ਗਿਆ, ਪਰ ਅੱਜ ਇੱਕ ਵੱਡਾ ਵਿਸ਼ਾਲ ਧਰਨਾ ਲੁਧਿਆਣੇ ਦੇ ਵਿੱਚ ਲਗਾਇਆ ਗਿਆ, ਜਿੱਥੇ ਕੁਝ ਹੀ ਸਮੇਂ ਦੇ ਵਿੱਚ ਸੁਖਬੀਰ ਬਾਦਲ ਵੀ ਪਹੁੰਚੇ ਨੇ।
ਲੋਕਤੰਤਰ ਦੇ ਵਿੱਚ, ਡੈਮੋਕ੍ਰੇਸੀ 'ਚ ਅਬਰਾਹਮ ਲਿੰਕਨ ਨੇ ਇਹ ਗੱਲ ਕਹੀ ਸੀ ਕਿ democracy is for the people, by the people, for for.
ਪਰ youth akali dal ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦੇ ਵੱਲੋਂ ਸਿੱਧੇ ਤੌਰ ਤੇ ਕਹਿਤਾ ਕਿ ਅਸੀਂ ਡਟ ਕੇ ਪੰਜਾਬ ਦੀਆਂ ਜ਼ਮੀਨਾਂ ਦੀ, ਕਿਸਾਨਾਂ ਦੀ ਲੜਾਈ ਲੜਦੇ ਰਹਾਂਗੇ।
ਇਸ ਮੌਜੂਦਾ ਸਰਕਾਰ ਨੇ ਇਸ ਡੈਮੋਕ੍ਰੇਸੀ ਦੇ ਵਿੱਚੋਂ ਉਹ ਕੱਟ ਕੇ।
ਤਾਂ ਕੈਮਰਾਮੈਨ ਸਤਨਾਮ ਦੇ ਨਾਲ ਮੈਂ ਸੁਖਮਨ ਚੀਮਾ, ਲੁਧਿਆਣਾ।